ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਅੱਜ ਇੱਕ ਇਨਫੋਰਮੇਸ਼ਨ ਤੁਹਾਡੇ ਲਈ ਬਹੁਤ ਹੀ ਵਧੀਆ ਖੋਜ ਕੇ ਲੈ ਕੇ ਆਏ ਹਾਂ। ਸਟੂਡੈਂਟ ਜਿਹੜੇ ਨੇ ਦਸਵੀਂ ਪਾਸ ਕਰ ਲੈਂਦੇ ਨੇ ਜਾਂ ਬਾਰ੍ਹਵੀਂ ਪਾਸ ਕਰ ਲੈਂਦੇ ਨੇ, ਇਸ ਤੋਂ ਬਾਅਦ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਅੱਗੇ ਕੈਰੀਅਰ ਕਿਵੇਂ ਚੁਣਨਾ ਹੈ। ਸੋ ਇਹਦੇ ਬਾਰੇ ਅੱਜ ਦੀ ਅਪਡੇਟ ਜਿਹੜੀ ਹੈ ਸਾਡੀ ਰਹਿਣ ਵਾਲੀ ਹੈ। ਸੋ ਵੀਡੀਓ ਪੂਰੀ ਵਾਚ ਕਰਿਓ ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਸੋ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਹੀਏ। ਸੋ ਦੋਸਤੋ, ਜੇਕਰ ਤੁਸੀਂ ਦਸਵੀਂ ਪਾਸ ਕਰ ਲਈ ਹੈ, ਬਾਰ੍ਹਵੀਂ ਪਾਸ ਕਰ ਲਈ ਹੈ, ਇਹ ਜੇਕਰ ਦਸ ਕੋਰਸ ਤੁਸੀਂ ਕਰ ਲੈਂਦੇ ਹੋ, ਦਸਾਂ ਦੇ ਵਿੱਚੋਂ ਇੱਕ ਵੀ ਕੋਰਸ ਤੁਸੀਂ ਕਰ ਲੈਂਦੇ ਹੋ ਜਿਨ੍ਹਾਂ ਦੇ ਵਿੱਚ ਮਿਹਨਤ ਕਰਨ ਨਾਲ ਤੁਹਾਨੂੰ ਲੱਖਾਂ ਰੁਪਏ ਤਨਖਾਹ ਜਿਹੜੀ ਹੈ ਉਹ ਮਿਲ ਜਾਂਦੀ ਹੈ। ਆਓ ਜਾਣਦੇ ਹਾਂ ਕੀ ਹੈ ਪੂਰੀ ਜਾਣਕਾਰੀ। ਵੱਖ-ਵੱਖ ਖੇਤਰਾਂ 'ਚ ਚੰਗੀ ਨੌਕਰੀ ਉੱਚ ਦਰਜੇ ਦੀ ਪੜ੍ਹਾਈ ਕਰਨ ਨਾਲ ਹੀ ਪ੍ਰਾਪਤ ਹੁੰਦੀ ਹੈ। ਵਿਦਿਆਰਥੀ ਦਸਵੀਂ ਪਾਸ ਕਰਨ ਤੋਂ ਬਾਅਦ ਹੀ ਆਪਣੇ ਕੈਰੀਅਰ ਬਾਰੇ ਸੋਚਣ ਲੱਗਦੇ ਨੇ। ਬਾਰ੍ਹਵੀਂ ਕਰਨ ਤੋਂ ਬਾਅਦ ਉਹ ਜਿਸ ਕੋਰਸ ਨੂੰ ਚੁਣਦੇ ਨੇ, ਉਹਨਾਂ ਨੂੰ ਉਸੇ ਖੇਤਰ ਦੇ ਵਿੱਚ ਹੀ ਉਮਰ ਭਰ ਨੌਕਰੀ ਕਰਨੀ ਪੈਂਦੀ ਹੈ। ਕੁਝ ਕੋਰਸ ਔਖੇ ਹਨ, ਪਰ ਉਹਨਾਂ ਨੂੰ ਕਰਨ ਤੋਂ ਬਾਅਦ ਤਨਖਾਹ ਜਿਹੜੀ ਹੈ ਉਹ ਲੱਖਾਂ 'ਚ ਮਿਲਦੀ ਹੈ। ਆਓ ਜਾਣਦੇ ਹਾਂ ਕਿਹੜੇ ਨੇ ਇਹ ਦਸ ਕੋਰਸ ਜਿਨ੍ਹਾਂ ਨੂੰ ਕਰਨ ਨਾਲ ਦੁੱਗਣੀ ਤਿੱਗਣੀ ਮਿਹਨਤ ਕਰਨੀ ਪੈਂਦੀ ਹੈ। ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਸਹੀ ਕੈਰੀਅਰ ਵਿਕਲਪ ਚੁਣਨ ਲਈ ਆਪਣੀ ਰੁਚੀ, ਸਮਰੱਥਾ ਤੇ ਬਜਟ ਦਾ ਪਤਾ ਹੋਣਾ ਲਾਜ਼ਮੀ ਹੈ। ਇਸ ਦੇ ਨਾਲ ਹੀ ਤੁਹਾਨੂੰ ਇਸ ਗੱਲ ਦੀ ਵੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਜਿਸ ਕੋਰਸ ਦੇ ਵਿੱਚ ਤੁਸੀਂ ਦਾਖਲਾ ਲੈ ਰਹੇ ਹੋ ਉਸ ਦੇ ਵਿੱਚ ਨੌਕਰੀ ਦੀ ਸੰਭਾਵਨਾ ਕੀ ਹੈ। ਦੇਸ਼ 'ਚ ਕੁਝ ਅਜਿਹੇ ਕੋਰਸ ਨੇ ਜਿਨ੍ਹਾਂ ਨੂੰ ਕਰਨ ਤੋਂ ਬਾਅਦ ਤੁਸੀਂ ਲੱਖਾਂ ਰੁਪਏ ਦੀ ਤਨਖਾਹ ਜਿਹੜੀ ਹੈ ਨੌਕਰੀ ਰਾਹੀਂ ਪ੍ਰਾਪਤ ਕਰ ਸਕਦੇ ਹੋ। ਨੰਬਰ ਇੱਕ 'ਤੇ ਆਉਂਦਾ ਚਾਰਟਰਡ ਅਕਾਊਂਟੈਂਟ ਸੀ ਏ। ਸੀ ਏ ਤੁਹਾਨੂੰ ਆਮ ਹੀ ਜਿਹੜਾ ਸੁਣਨ ਦੇ ਵਿੱਚ ਮਿਲਿਆ ਹੋਵੇਗਾ। ਸੀ ਏ ਪ੍ਰੀਖਿਆ ਦੇਸ਼ ਦੀ ਮੁਸ਼ਕਲ ਪ੍ਰੀਖਿਆਵਾਂ ਦੇ ਵਿੱਚੋਂ ਇੱਕ ਹੈ। ਇਸ ਨੂੰ ਪਾਸ ਕਰਨ ਲਈ ਲੇਖਾ ਜੋਖਾ, ਆਡੀਟਿੰਗ, ਟੈਕਸੇਸ਼ਨ, ਕਾਰੋਬਾਰੀ ਕਾਨੂੰਨ ਦਾ ਡੂੰਘਾ ਗਿਆਨ ਹੋਣਾ ਜ਼ਰੂਰੀ ਹੈ। ਸੀ ਏ ਬਣਨ ਦੀ ਪ੍ਰਕਿਰਿਆ ਕਾਫੀ ਲੰਬੀ ਹੈ। ਵਿਦਿਆਰਥੀਆਂ ਨੂੰ ਸੀ ਏ ਦੀ ਪ੍ਰਕਿਰਿਆ ਦੇ ਪ੍ਰੀਖਿਆ ਦੇ ਤਿੰਨ ਪੱਧਰ ਪਾਸ ਕਰਨੇ ਪੈਂਦੇ ਨੇ। ਇਸ ਦੇ ਵਿੱਚ ਤਿੰਨ ਜਾਂ ਚਾਰ ਸਾਲ ਦਾ ਵੱਧ ਜਾਂ ਵੱਧ ਸਮਾਂ ਵੀ ਲੱਗ ਸਕਦਾ ਹੈ। ਤਜਰਬੇ ਦੇ ਨਾਲ ਸੀ ਏ ਦੀ ਤਨਖਾਹ ਜਿਹੜੀ ਹੈ ਸੱਠ ਲੱਖ ਰੁਪਏ ਤੱਕ ਹੋ ਸਕਦੀ ਹੈ। ਅਗਲਾ ਜਿਹੜਾ ਕੋਰਸ ਹੈ ਉਹ ਹੈ ਇੰਜੀਨੀਅਰਿੰਗ ਕੋਰਸ। ਇੰਜੀਨੀਅਰਿੰਗ ਭਾਰਤ ਦੇ ਵਿੱਚ ਸਭ ਤੋਂ ਪ੍ਰਸਿੱਧ ਕੋਰਸਾਂ ਦੇ ਵਿੱਚੋਂ ਇੱਕ ਹੈ। ਹਰ ਸਾਲ ਲੱਖਾਂ ਵਿਦਿਆਰਥੀ ਜੇਈ ਮੇਨ, ਜੇਈ ਐਡਵਾਂਸਡ ਪ੍ਰੀਖਿਆਵਾਂ ਪਾਸ ਕਰਕੇ ਚੋਟੀ ਦੇ ਇੰਜੀਨੀਅਰਿੰਗ ਕਾਲਜਾਂ ਦੇ ਵਿੱਚ ਦਾਖਲਾ ਲੈਂਦੇ ਨੇ। ਇੰਜੀਨੀਅਰਿੰਗ ਕੋਰਸ ਨੂੰ ਕਰਨ ਲਈ ਚਾਰ ਸਾਲ ਦਾ ਸਮਾਂ ਲੱਗਦਾ ਹੈ। ਲੰਮਾ ਹੋਣ ਦੇ ਨਾਲ ਨਾਲ ਇਹ ਕੋਰਸ ਔਖਾ ਵੀ ਹੁੰਦਾ ਹੈ। ਅਗਲਾ ਜਿਹੜਾ ਕੋਰਸ ਹੈ ਕੰਪਿਊਟਰ ਇੰਜੀਨੀਅਰਿੰਗ। ਕੰਪਿਊਟਰ ਇੰਜੀਨੀਅਰਿੰਗ ਦਾ ਕੋਰਸ ਵੀ ਦੇਸ਼ ਦੇ ਔਖੇ ਕੋਰਸਾਂ ਦੇ ਵਿੱਚ ਆਉਂਦਾ ਹੈ। ਅੱਜ ਕੱਲ੍ਹ ਇਸ ਕੋਰਸ ਦੀ ਡਿਮਾਂਡ ਜਿਹੜੀ ਹੈ ਉਹ ਵੱਧ ਰਹੀ ਹੈ। ਇਹ ਕੋਰਸ ਪ੍ਰੋਗਰਾਮਿੰਗ, ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਮਸ਼ੀਨ ਲਰਨਿੰਗ ਵਰਗੀਆਂ ਤਕਨੀਕੀ ਧਾਰਨਾਵਾਂ ਨੂੰ ਸਮਝਣ ਦੇ ਵਿੱਚ ਮਦਦ ਕਰਦਾ ਹੈ। ਇਸ ਕੋਰਸ ਨੂੰ ਕਰਨ ਤੋਂ ਬਾਅਦ ਤੁਹਾਨੂੰ ਲੱਖਾਂ ਦੀ ਤਨਖਾਹ ਜਿਹੜੀ ਹੈ ਉਹ ਮਿਲਦੀ ਹੈ। ਅਗਲਾ ਜਿਹੜਾ ਕੋਰਸ ਹੈ ਉਹ ਹੈ M B A, Master of Business Administration. ਕਿਸੇ ਵੀ ਖੇਤਰ ਦੇ ਵਿੱਚ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਐਮ ਬੀ ਏ ਕੋਰਸ ਦੇ ਵਿੱਚ ਦਾਖਲਾ ਲਿਆ ਜਾ ਸਕਦਾ ਹੈ। ਦੇਸ਼ ਦੇ ਚੋਟੀ ਦੇ ਐਮ ਬੀ ਏ ਕਾਲਜਾਂ 'ਚ ਦਾਖਲੇ ਲਈ ਸੀ ਏ ਟੀ ਪ੍ਰੀਖਿਆ ਪਾਸ ਕਰਨਾ ਜ਼ਰੂਰੀ ਹੈ। ਐਮ ਬੀ ਏ ਦੀਆਂ ਬਹੁਤ ਸਾਰੀਆਂ ਸ਼ਾਖਾਵਾਂ ਹਨ। ਤੁਸੀਂ ਆਪਣੀ ਰੁਚੀ ਅਨੁਸਾਰ ਕਿਸੇ ਵੀ ਕੋਰਸ ਦੇ ਵਿੱਚ ਦਾਖਲਾ ਲੈ ਸਕਦੇ ਹੋ। ਦੋ ਸਾਲ ਦੀ ਐਮ ਬੀ ਏ ਡਿਗਰੀ ਪੂਰੀ ਕਰਕੇ ਤੁਸੀਂ ਦੇਸ਼ ਵਿਦੇਸ਼ ਦੀਆਂ ਬਿਹਤਰੀਨ ਕੰਪਨੀਆਂ ਦੇ ਵਿੱਚ ਨੌਕਰੀ ਪ੍ਰਾਪਤ ਕਰ ਸਕਦੇ ਹੋ। ਅਗਲਾ ਜਿਹੜਾ ਕੋਰਸ ਹੈ, ਉਹ ਹੈ ਐਮ ਫਿਲ। ਐਮ ਫਿਲ ਕੋਰਸ ਵੀ ਭਾਰਤ ਦੇ ਔਖੇ ਕੋਰਸਾਂ ਦੇ ਵਿੱਚ ਲੰਬੀ ਲਾਈਨ ਦੇ ਵਿੱਚ ਲੱਗਿਆ ਹੋਇਆ। ਇਹ ਬਹੁਤ ਹੀ ਚੁਣੌਤੀਪੂਰਨ ਦੋ ਸਾਲ ਦੀ ਡਿਗਰੀ ਹੁੰਦੀ ਹੈ। ਇਸ ਦੇ ਵਿੱਚ ਤੁਹਾਨੂੰ ਆਪਣੇ ਪਸੰਦ ਦੇ ਵਿਸ਼ੇ ਤੇ ਖੋਜ ਕਰਨੀ ਪੈਂਦੀ ਹੈ। ਕੀਤੀ ਖੋਜ ਤੇ ਆਧਾਰਿਤ ਤੁਹਾਨੂੰ ਆਪਣਾ ਥੀਸਿਸ ਲਿਖਣਾ ਪੈਂਦਾ ਹੈ। ਕਈ ਯੂਨੀਵਰਸਿਟੀਆਂ ਦੇ ਵਿੱਚ ਇਸ ਕੋਰਸ ਦੇ ਵਿੱਚ ਦਾਖਲਾ ਲੈਣ ਲਈ ਤੁਹਾਨੂੰ ਦਾਖਲਾ ਪ੍ਰੀਖਿਆ ਵੀ ਪਾਸ ਕਰਨੀ ਪੈਂਦੀ ਹੈ। ਅਗਲਾ ਜਿਹੜਾ ਕੋਰਸ ਹੈ, ਉਹ ਹੈ ਫਾਰਮੇਸੀ। ਫਾਰਮੇਸੀ ਕੋਰਸ ਵੀ ਕਾਫੀ ਔਖਾ ਤੇ ਮੁਸ਼ਕਲ ਮੰਨਿਆ ਜਾਂਦਾ ਹੈ। ਇਸ ਕੋਰਸ ਦੇ ਵਿੱਚ ਨਿਪੁੰਨ ਹੋਣ ਲਈ ਕਿਸੇ ਨੂੰ ਵਿਗਿਆਨ, ਫਾਰਮਾਸਿਊਟੀਕਲ, ਆਰਗੈਨਿਕ, ਅਜੈਵਿਕ ਰਸਾਇਣ, ਆਯੁਰਵੈਦ ਤੇ ਫਾਰਮਾਕੋਗਨੋਸੀ ਦਾ ਗਿਆਨ ਹੋਣਾ ਚਾਹੀਦਾ ਹੈ। ਫਾਰਮੇਸੀ ਕੋਰਸ ਦਾ ਸਿਲੇਬਸ ਕਾਫੀ ਚੌੜਾ ਹੈ। ਇਸ ਨੂੰ ਖਤਮ ਕਰਨ ਲਈ ਬਹੁਤ ਲਗਨ ਤੇ ਮਿਹਨਤ ਤੇ ਸਬਰ ਦੀ ਲੋੜ ਹੁੰਦੀ ਹੈ। ਅਗਲਾ ਜਿਹੜਾ ਕੋਰਸ ਹੈ, ਉਹ ਹੈ ਮੈਡੀਸਨ। ਮੈਡੀਸਨ ਦੀ ਪੜ੍ਹਾਈ ਡਾਕਟਰੀ ਕੋਰਸਾਂ ਨਾਲ ਜੁੜੀ ਹੋਈ ਹੈ। ਇਸ ਪੜ੍ਹਾਈ ਨੂੰ ਬਹੁਤ ਔਖਾ ਮੰਨਿਆ ਜਾਂਦਾ ਹੈ। ਇਸ ਕੋਰਸ ਦੇ ਵਿੱਚ ਦਾਖਲਾ ਲੈਣ ਲਈ ਤੁਹਾਨੂੰ N double E T NEET ਦੀ ਪ੍ਰੀਖਿਆ ਦੇਣੀ ਪੈਂਦੀ ਹੈ, ਜਿਹੜੀ ਕਿ ਪਿੱਛੇ ਜਿਹੇ ਹੋ ਚੁੱਕੀ ਹੈ। ਨੀਟ ਦੀ ਪ੍ਰੀਖਿਆ ਦੇ ਚੈੱਕ ਦੇ ਆਧਾਰ ਉੱਤੇ ਹੀ ਤੁਹਾਨੂੰ ਮੈਡੀਕਲ ਕਾਲਜ ਦੇ ਵਿੱਚ ਦਾਖਲਾ ਮਿਲਦਾ ਹੈ। ਇਸ ਕੋਰਸ ਨੂੰ ਪੂਰਾ ਕਰਨ ਲਈ ਵਿਦਿਆਰਥੀਆਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਅਗਲਾ ਜਿਹੜਾ ਕੋਰਸ ਹੈ, ਉਹ ਹੈ ਆਰਕੀਟੈਕਚਰ। ਆਰਕੀਟੈਕਚਰ ਦਾ ਕੋਰਸ ਵੀ ਬਹੁਤ ਔਖਾ ਹੈ। ਇਸ ਕੋਰਸ ਨੂੰ ਕਰਨ ਲਈ ਵਿਦਿਆਰਥੀਆਂ ਨੂੰ ਡਿਜ਼ਾਈਨ, ਇੰਜੀਨੀਅਰਿੰਗ, ਆਰਟਸ ਤੇ ਗਣਿਤ ਦਾ ਠੋਸ ਗਿਆਨ ਹੋਣਾ ਲਾਜ਼ਮੀ ਹੈ। ਆਰਕੀਟੈਕਟ ਬਣਨ ਲਈ ਬੀ ਆਰ ਐਚ ਕੋਰਸ ਕਰਨਾ ਜ਼ਰੂਰੀ ਹੈ। ਦੇਸ਼ ਦੇ ਚੋਟੀ ਦੇ ਆਰਕੀਟੈਕਚਰ ਕਾਲਜ ਤੋਂ ਬੀ ਆਰਕ ਕਰਨ ਲਈ ਤੇ ਜੇਈ ਪ੍ਰੀਖਿਆ ਪਾਸ ਕਰਨਾ ਇਹਦੇ ਲਈ ਲਾਜ਼ਮੀ ਹੈ। ਇਸ ਖੇਤਰ ਦੇ ਵਿੱਚ ਮੁਕਾਬਲੇ ਦਾ ਪੱਧਰ ਕਾਫੀ ਉੱਚਾ ਹੈ। ਅਗਲਾ ਜਿਹੜਾ ਕੋਰਸ ਹੈ, ਉਹ ਹੈ ਕਾਨੂੰਨ, ਲਾਅ ਦੀ ਪੜ੍ਹਾਈ। ਕਾਨੂੰਨ ਦੀ ਪੜ੍ਹਾਈ ਵੀ ਦੇਸ਼ ਦੇ ਔਖੇ ਕੋਰਸਾਂ ਦੇ ਵਿੱਚ ਆਉਂਦੀ ਹੈ। ਕਾਨੂੰਨ ਦੀ ਪੜ੍ਹਾਈ ਲਈ ਬਹੁਤ ਲਗਨ ਤੇ ਮਿਹਨਤ ਦੀ ਲੋੜ ਹੁੰਦੀ ਹੈ। ਇਸ ਕੋਰਸ ਨੂੰ ਕਰਨ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਕਾਨੂੰਨ ਦੀ ਪੜ੍ਹਾਈ ਕਰਨ ਲਈ ਤੁਹਾਨੂੰ ਸੀ ਐਲ ਏ ਟੀ ਦਾਖਲਾ ਪ੍ਰੀਖਿਆ ਪਾਸ ਕਰਨੀ ਪੈਂਦੀ ਹੈ। ਅਗਲਾ ਜਿਹੜਾ ਦਸਵਾਂ ਕੋਰਸ ਅਸੀਂ ਦੱਸਣ ਜਾ ਰਹੇ ਹਾਂ, ਉਹ ਹੈ ਸਿਵਲ ਸੇਵਾਵਾਂ। ਸਿਵਲ ਸਰਵਿਸ ਦੇਸ਼ ਦੇ ਉੱਚ ਦਰਜੇ ਦੀ ਨੌਕਰੀ ਦੇ ਵਿੱਚ ਆਉਂਦੀ ਹੈ। ਇਸ ਨੂੰ ਪ੍ਰਾਪਤ ਕਰਨ ਲਈ ਤੁਹਾਨੂੰ ਯੂ ਪੀ ਐਸ ਸੀ ਦੀ ਕਠਿਨ ਪ੍ਰੀਖਿਆ ਪਾਸ ਕਰਨੀ ਪੈਂਦੀ ਹੈ। ਇਸ ਪ੍ਰੀਖਿਆ ਦੇ ਤਿੰਨ ਕਠਿਨ ਪੱਧਰ ਨੇ। ਇਹਨਾਂ ਕਠਿਨ ਪੱਧਰਾਂ ਨੂੰ ਪਾਰ ਕਰਨ ਲਈ ਬਹੁਤ ਲਗਨ ਤੇ ਮਿਹਨਤ ਕਰਨੀ ਪੈਂਦੀ ਹੈ। ਇਸ ਨੂੰ ਪਾਸ ਕਰਨ ਤੋਂ ਬਾਅਦ I A S, I P S, I F S, I R S ਆਦਿ ਸੇਵਾਵਾਂ ਦੇ ਵਿੱਚ ਤੁਹਾਨੂੰ ਨੌਕਰੀ ਮਿਲਦੀ ਹੈ, ਜਿਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਸਹਾਰ ਸਰਕਾਰੀ ਸਹੂਲਤਾਂ ਵੀ ਮਿਲਦੀਆਂ ਨੇ, ਜਿਹਦੇ ਵਿੱਚ ਬੰਗਲਾ, ਕੋਠੀ ਅਤੇ ਗਾਰਡ ਸਾਰਾ ਕੁਛ ਮਿਲਦਾ ਹੈ, ਪ੍ਰੋਵਾਈਡ ਹੁੰਦਾ ਹੈ। ਗੌਰਮੈਂਟ ਵੱਲੋਂ ਇਹ ਸਾਰਾ ਕੁਝ ਤੁਹਾਨੂੰ ਦਿੱਤਾ ਜਾਂਦਾ ਹੈ। ਸੋ ਜੇਕਰ ਤੁਸੀਂ ਇਹਨਾਂ ਦਸ ਕੋਰਸਾਂ ਦੇ ਵਿੱਚੋਂ ਇੱਕ ਵੀ ਕੋਰਸ ਕਰ ਲੈਂਦੇ ਹੋ ਤਾਂ ਚੰਗੀ ਤਨਖਾਹ ਜਿਹੜੀ ਹੈ ਉਹ ਪ੍ਰਾਪਤ ਕਰ ਸਕਦੇ ਹੋ, ਭਾਵੇਂ ਤੁਸੀਂ ਇੱਥੇ ਨੌਕਰੀ ਕਰਨੀ ਹੈ, ਭਾਵੇਂ ਤੁਸੀਂ ਵਿਦੇਸ਼ ਜਾਣਾ ਹੈ।
ਸੋ ਤੁਹਾਨੂੰ ਇਹ ਅਪਡੇਟ ਕਿਵੇਂ ਦੀ ਲੱਗੀ ਸਾਡੀ, ਕਮੈਂਟ ਕਰਕੇ ਆਪਣੇ ਜਵਾਬ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦੇ ਵੀ ਇਹ ਕੰਮ ਆ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।